ਰਾਤ ਦੇ ਸਮੇਂ 'ਚ ਅਜਿਹੇ ਮੌਸਮ ਦੇ ਵਿੱਚ ਜਿੱਥੇ ਠੰਡ ਦੇ ਕਰਕੇ ਲੋਕ ਘਰਾਂ ਦੇ ਵਿੱਚੋਂ ਬਾਹਰ ਨਹੀਂ ਨਿਕਲਦੇ, ਰਜਾਈ ਚੋਂ ਨਿਕਲਣਾ ਜ਼ਰੂਰੀ ਨਹੀਂ ਸਮਝਦੇ, ਰਜਾਈ ਚੋਂ ਨਿਕਲਣ ਤੋਂ ਪਹਿਲਾਂ ਕਈ ਵਾਰ ਸੋਚਦੇ ਨੇ, ਉੱਥੇ ਹੀ ਦੇਸ਼ ਦਾ ਅੰਨਦਾਤਾ ਅੱਜ ਸੜਕਾਂ ਦੇ ਉੱਤੇ ਬੈਠਣ ਨੂੰ ਮਜਬੂਰ ਹੋਇਆ ਪਿਆ। ਅਜਿਹੀ ਠੰਡ ਦੇ ਵਿੱਚ ਸੜਕਾਂ ਦੇ ਉੱਤੇ ਦੇਸ਼ ਦਾ ਅੰਨਦਾਤਾ ਫਿਰ ਰਿਹਾ। ਪੂਰੀ ਪੂਰੀ ਰਾਤ ਇਸੇ ਤਰੀਕੇ ਦੇ ਨਾਲ ਇੱਥੇ ਅੰਨਦਾਤਾ ਬੈਠਿਆ ਰਹਿੰਦਾ ਆ। ਜਿੱਥੇ ਲੋਕ ਘਰਾਂ ਦੇ ਵਿੱਚੋਂ ਨਹੀਂ ਨਿਕਲਦੇ, ਉੱਥੇ ਲੋਕ ਅੱਜ ਇੱਥੇ ਅੰਨਦਾਤਾ ਆਪਣੀਆਂ ਜ਼ਮੀਨਾਂ ਬਚਾਉਣ ਦੇ ਲਈ, ਆਉਣ ਵਾਲੀਆਂ ਨਸਲਾਂ ਬਚਾਉਣ ਦੇ ਲਈ ਤੇ ਫਸਲਾਂ ਬਚਾਉਣ ਦੇ ਲਈ ਇੱਥੇ ਜੱਦੋ-ਜਹਿਦ ਕਰਦੇ ਨੇ, ਇੱਥੇ ਮੋਰਚੇ ਲੱਗੇ ਹੋਏ ਨੇ। ਅੱਜ ਪੂਰਾ ਦਿਨ ਅਸੀਂ ਤੁਹਾਨੂੰ ਦਿਖਾਇਆ ਕਿ ਕਿਸ ਤਰੀਕੇ ਦੀ ਇੱਥੇ ਸਥਿਤੀ ਰਹੀ ਆ। ਤਾਂ ਇੱਕ ਵਾਰ ਖਨੌਰੀ ਬਾਰਡਰ ਤੇ ਲੱਗੇ ਹੋਏ ਮੋਰਚੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਰਾਤ ਦੇ ਸਮੇਂ ਵੀ ਇੱਥੇ ਉਸੇ ਤਰੀਕੇ ਦੇ ਨਾਲ ਚਹਿਲ ਪਹਿਲ ਰਹਿੰਦੀ ਆ ਜਿਵੇਂ ਦਿਨ ਦੇ ਵਿੱਚ ਹੁੰਦੀ ਆ। ਜਿਵੇਂ ਪਹਿਲਾਂ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਤੇਰਾਂ ਮਹੀਨੇ ਮੋਰਚਾ ਲੱਗਿਆ, ਉਸੇ ਤਰੀਕੇ ਦਾ ਇਹ ਮੋਰਚਾ ਜਿਹੜਾ ਹੁਣ ਬਣਦਾ ਹੋਇਆ ਨਜ਼ਰ ਆ ਰਿਹਾ। ਕਈਆਂ ਦੇ ਮਨਾਂ ਦੇ ਵਿੱਚ ਇਹ ਖਿਆਲ ਹੈ ਕਿ ਆਖਰ ਖਨੌਰੀ ਬਾਰਡਰ ਦੇ ਉੱਤੇ ਹੋ ਕੀ ਰਿਹਾ, ਕਿ ਆਖਰ ਖਨੌਰੀ ਬਾਰਡਰ ਦਾ ਮੋਰਚਾ ਕਿੰਨੀ ਦੂਰ ਤੱਕ ਆ। ਪਰ ਅੱਜ ਤੁਹਾਨੂੰ ਇਹ ਖਿਆਲ, ਇਹ ਤੁਹਾਡੇ ਮਨਾਂ ਦੇ ਵਿੱਚੋਂ ਜੋ ਵਿਚਾਰ ਨੇ ਉਹ ਦੂਰ ਹੋ ਜਾਣਗੇ ਜਦੋਂ ਤੁਸੀਂ ਇਹ ਤਸਵੀਰਾਂ ਦੇਖੋਗੇ ਕਿ ਖਨੌਰੀ ਬਾਰਡਰ ਦੇ ਉੱਤੇ ਲੱਗਿਆ ਹੋਇਆ ਮੋਰਚਾ ਜਿਹੜਾ ਆ ਉਹ ਚੜ੍ਹਦੀ ਕਲਾ ਦੇ ਵਿੱਚ ਹੈ। ਮੋਰਚਾ ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਨਜ਼ਰ ਆ ਰਿਹਾ। ਹੌਸਲੇ ਜਿਹੜੇ ਬੁਲੰਦ ਨੇ, ਕਿਉਂਕਿ ਸਵਾ ਮਹੀਨਾ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੇ ਬੈਠੇ ਹੋ ਚੁੱਕਿਆ। ਉਹਨਾਂ ਦੇ ਹੌਸਲੇ ਜਿਹੜੇ ਨੇ ਬਹੁਤ ਜ਼ਿਆਦਾ ਨੇ। ਤਾਂ ਕੁਝ ਕਿਸਾਨ ਜਿਹੜੇ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਆ। ਬਾਈ ਜੀ, ਇਹੋ ਜਿਹੀ ਠੰਡ ਦੇ ਵਿੱਚ ਅੱਜ ਸੜਕਾਂ ਦੇ ਉੱਤੇ ਫਿਰ ਰਹੇ ਆ, ਹਾਲਾਂਕਿ ਰਜਾਈਆਂ ਚੋਂ ਨਿਕਲਣ ਤੋਂ ਪਹਿਲਾਂ ਵੀ ਕਈ ਵਾਰ ਸੋਚਣਾ ਪੈਂਦਾ ਕਿ ਅਸੀਂ ਰਜਾਈ ਚੋਂ ਨਿਕਲੀਏ, ਬਾਹਰ ਠੰਡ ਬਹੁਤ ਆ, ਪਰ ਅੱਜ ਇੱਥੇ ਬੈਠੇ ਹੋ।
ਬਾਈ ਜੀ, ਨਾ ਪੰਜਾਬ ਦੀ ਸਰਕਾਰ ਚੰਗੀ ਹੈ, ਨਾ ਸੈਂਟਰ ਦੀ ਚੰਗੀ ਹੈ। ਪਹਿਲੇ ਸੰਘਰਸ਼ ਵੇਲੇ ਵੀ ਸਾਡੀਆਂ ਸੱਤ ਸੌ ਸਾਢੇ ਸੱਤ ਸੌ ਜਾਨਾਂ ਗਈਆਂ, ਹੁਣ ਵੀ ਗਈਆਂ, ਪਰ ਕਿਸਾਨ, ਮਜ਼ਦੂਰ, ਦੁਕਾਨਦਾਰ ਤੇ ਕਿਰਤਕਾਰੀ ਤੇ ਜਿਹੜੇ ਸਾਡੇ ਮੁਲਾਜ਼ਮ ਹੈ ਰਿਟਾਇਰਮੈਂਟ ਤੇ, ਫੌਜੀ ਵੀਰ ਹੈ ਚਾਹੇ ਸਿਵਲ ਡਿਪਾਰਟਮੈਂਟ ਦੇ ਹੈ, ਇਹਨਾਂ ਦਾ ਇੰਨਾ ਕੁ ਹੌਸਲਾ ਜਿਹੜਾ ਹੈ ਚੜ੍ਹਦੀ ਕਲਾ ਵਿੱਚ ਹੈ ਕਿ ਸੰਘਰਸ਼ ਜਿੱਤਣਾ ਹੀ ਜਿੱਤਣਾ। ਠੰਡ ਦੀ ਪਰਵਾਹ ਨਹੀਂ ਕਰਦੇ, ਭੁੱਖ ਦੀ ਪਰਵਾਹ ਨਹੀਂ ਕਰਦੇ। ਪਰ ਇੱਥੇ ਤਾਂ ਸਾਰਾ ਕੁਝ ਵੀਰ ਜੀ ਵਾਧੂ ਹੈ, ਇੱਥੇ ਇੰਨਾ ਕੁਝ ਵਾਧੂ ਹੈ ਵੀ ਜਿੱਥੇ ਸੰਗਤ ਉੱਥੇ ਪੰਗਤ, ਔਰ ਚੜ੍ਹਦੀ ਕਲਾ ਵਿੱਚ ਆ, ਕਿਸੇ ਗੱਲੋਂ ਵੀ ਕਮੀ ਨਹੀਂ ਹੈਗੀ ਕਿਸੇ ਪ੍ਰਕਾਰ ਦੀ। ਤੇ ਸਰਦਾਰ ਡੱਲੇਵਾਲ ਸਾਹਿਬ ਜੀ ਨੂੰ ਵੀ ਕੁਝ ਨਹੀਂ ਹੁੰਦਾ, ਚੜ੍ਹਦੀ ਕਲਾ ਵਿੱਚ ਹੀ ਰਹਿਣਗੇ, ਸੰਘਰਸ਼ ਜਿੱਤਾਂਗੇ ਔਰ ਜਿੱਤ ਕੇ ਘਰੇ ਜਾਵਾਂਗੇ। ਇਹਨਾਂ ਦੀ ਧੌਣ ਤੇ ਗੋਡਾ ਦੇ ਕੇ ਜਿੱਤ ਕੇ ਜਾਵਾਂਗੇ ਬਈ।
ਕੀ ਕੀ ਕਹਿਣਾ ਚਾਹੋਗੇ
ਹਾਂਜੀ,
ਸਰਕਾਰ ਦੇ ਵਤੀਰੇ ਨੂੰ, ਕੀ ਕਹੋਗੇ? ਆਪਣੇ ਹੀ ਆਪਣੇ ਹੀ ਆਪਣਿਆਂ ਦੇ ਨਾਲ ਦੁਸ਼ਮਣ ਬਣਾ ਦਿੱਤੇ, ਆਪਣੇ ਹੀ ਆਪਣੇ ਨਾਲ ਮਤਰੇਈ ਮਾਂ ਜਿਹਾ ਸਲੂਕ ਕਰ ਰਹੇ ਆ।
ਸਰਕਾਰ ਦਾ
ਆਪਾਂ ਹੀ ਲੋਕ ਆ ਜਿਹੜੇ ਇਹਨਾਂ ਨੂੰ ਸੱਤਾ ਤੱਕ ਪਹੁੰਚਾਉਂਦੇ ਆ।
ਇਹ ਜੀ ਸਾਡੀਆਂ ਆਪਦੀਆਂ ਗਲਤੀਆਂ, ਜਿੰਨਾ ਅਸੀਂ ਇਹਨਾਂ ਸਿਆਸੀ ਲੋਕਾਂ ਦੇ ਨਾਲ ਜੁੜਦੇ ਹਾਂ। ਸਾਨੂੰ ਆਪਦੀ ਜਥੇਬੰਦੀ ਭਾਰਤੀ ਕਿਸਾਨ ਸਿੱਧੂਪੁਰ ਏਕਤਾ ਜਥੇਬੰਦੀਆਂ ਸਾਰੀਆਂ ਸਤਿਕਾਰਯੋਗ ਹੈ, ਜਿਹੜੀਆਂ ਅੱਜ ਖਨੌਰੀ ਬਾਰਡਰ ਤੇ ਸੰਘਰਸ਼ ਕਰ ਰਹੀਆਂ, ਸ਼ੰਭੂ ਤੇ ਕਰ ਰਹੀਆਂ। ਸੋ ਇਹਨਾਂ ਦੇ ਨਾਲ ਸਾਨੂੰ ਜੁੜਨਾ ਚਾਹੀਦਾ। ਇਹਨਾਂ ਸਿਆਸੀ ਲੋਕਾਂ ਦਾ ਖਹਿੜਾ ਸਾਨੂੰ ਛੱਡ ਦੇਣਾ, ਇਹਨਾਂ ਘਰਾਂ ਦੇ ਘਰ ਬਰਬਾਦ ਕਰਤੇ। ਦੇਸ਼ ਆਜ਼ਾਦ ਹੋਏ ਨੂੰ ਕਿੰਨਾ ਚਿਰ ਹੋ ਗਿਆ, ਸਾਡਾ ਰਾਸ਼ਟਰੀ ਝੰਡਾ ਸਾਨੂੰ ਪੱਚੀ ਰੁਪਈਆਂ ਦਾ ਮਿਲਦਾ, ਜੇ ਪੂਰੀ ਹਵਾ ਚੱਲੇ ਤੇ ਪੱਚੀ ਦਿਨ ਨਹੀਂ ਕੱਢਦਾ।
ਆਜ਼ਾਦੀ ਵਾਲਾ। ਦੱਸੋ ਅਸੀਂ ਆਜ਼ਾਦ ਆ ਕਿ ਗੁਲਾਮ ਆ? ਫਿਰ ਇਹ ਅਡਾਨੀਆਂ ਅੰਬਾਨੀਆਂ ਦੇ ਹੱਥ ਚੜਿਆ ਫਿਰਦਾ ਨਰਿੰਦਰ ਮੋਦੀ, ਇਹਨੂੰ ਇੱਕ ਨਾ ਇੱਕ ਦਿਨ ਝੁਕਣਾ ਪਊਗਾ। ਇੰਨੀ ਸੰਗਤ ਦੀਆਂ ਅਰਦਾਸਾਂ ਔਰ ਬਜ਼ੁਰਗ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ, ਮੈਂ ਵੀ ਸਿੱਧੂਪੁਰ ਜਥੇਬੰਦੀ ਦਾ ਆਗੂ ਜ਼ਿਲ੍ਹੇ ਫਾਜ਼ਿਲਕਾ ਦਾ, ਔਰ ਮੈਂ ਇਹ ਗੱਲ ਕਹਿਣਾ ਵੀ ਇਹਦੀਆਂ ਮੋਦੀ ਦੀਆਂ ਪੀੜ੍ਹੀਆਂ ਤੋਂ ਪੀੜ੍ਹੀਆਂ ਦੀ ਸਫਾਈ ਹੋ ਜਾਏਗੀ। ਕੈਂਸਰ ਦੇ ਪੇਸ਼ੈਂਟ ਨੇ, ਬਜ਼ੁਰਗ ਨੇ, ਅੱਜ ਕਿੰਨੇ ਦਿਨ ਹੋ ਗਏ ਤੁਸੀਂ ਆਪ ਦੇਖ ਲਓ, ਸਵਾ ਮਹੀਨਾ ਹੋ ਚੁੱਕਿਆ ਤੇ ਇਹਨਾਂ ਨੂੰ ਭੋਰਾ ਸ਼ਰਮ ਨਹੀਂ ਆਉਂਦੀ। ਇਹ ਸਾਡੇ ਅੱਤ ਦੇ ਦੁਸ਼ਮਣ ਆ। ਔਰ ਜਿਹੜਾ ਬੀਜੇਪੀ ਨੂੰ ਸਪੋਰਟ ਕਰਦਾ ਜਾਂ ਬੀਜੇਪੀ ਸਾਡੇ ਕਿਸਾਨਾਂ ਦਾ ਜਿਹੜਾ ਪਰਿਵਾਰ ਆ ਇਹਨਾਂ ਨਾਲ ਜੁੜਦਾ, ਤੇ ਲੱਖ ਲਾਹਨਤਾਂ ਉਹਨਾਂ ਨੂੰ।
ਹੁਣ ਕੀ ਸਰਕਾਰਾਂ ਕਿਸਾਨਾਂ ਦਾ ਸਬਰ ਪਰਖ ਰਹੀਆਂ ਨੇ, ਦੇਖਣਾ ਚਾਹੁੰਦੀਆਂ ਨੇ ਕਿ ਕਦੋਂ ਤੱਕ ਕਿਸਾਨ ਬੈਠਦੇ ਨੇ? ਜਿਵੇਂ ਪਹਿਲਾਂ ਤੇਰਾਂ ਮਹੀਨੇ ਬੈਠੇ ਰਹੇ, ਖੇਤੀ ਕਾਨੂੰਨ ਰੱਦ ਕੀਤੇ, ਬਾਅਦ ਚ ਕਹਿੰਦੇ ਸਾਡੇ ਤੋਂ ਗਲਤ ਗਲਤੀ ਹੋ ਗਈ, ਹੱਥ ਜੋੜ ਕੇ ਕਹਿੰਦੇ ਅਸੀਂ ਮਾਫੀ ਮੰਗਦੇ ਹਾਂ, ਖੇਤੀ ਕਾਨੂੰਨ ਰੱਦ ਕਰਦੇ ਹਾਂ। ਪਰ ਐਮਐਸਪੀ ਦੀ ਗਰੰਟੀ ਕਾਨੂੰਨ ਦਾ ਜਿਹੜਾ ਉਹ ਰੇੜਕਾ ਹਲੇ ਵੀ ਚੱਲ ਰਿਹਾ, ਉੱਥੇ ਵੀ ਥੋੜੀ ਕਾਹਲ ਕਰਤੀ ਸੀ, ਤਾਂ ਹੁਣ ਕੀ ਲੱਗਦਾ ਕਿੰਨੇ ਕੁ ਚਿਰਾਂ ਤੱਕ ਮੋਰਚਾ ਜਿੱਤ ਵੱਲ ਜਾਵੇਗਾ?
ਇਹ ਜੀ ਹੁਣ ਇਕੱਠ ਬਹੁਤ ਹੋ ਰਿਹਾ। ਅੱਜ ਦੀ ਤੁਹਾਨੂੰ ਪਤਾ ਹੀ ਹੈ, ਸਿੱਧੂਪੁਰ ਜਥੇਬੰਦੀ ਦੂਜੀਆਂ ਜਥੇਬੰਦੀਆਂ ਤੋਂ ਇਲਾਵਾ ਦੋ ਲੱਖ ਤੀਹ ਹਜ਼ਾਰ ਦਾ ਇਕੱਠ ਹੈ, ਠੀਕ ਹੈ ਜੀ। ਔਰ ਸੰਗਤ ਆ ਮੁਹਾਰੀ ਆ ਰਹੀ ਹੈ, ਦੂਜੀਆਂ ਜਥੇਬੰਦੀਆਂ ਨੂੰ ਅਲਵਿਦਾ ਕਹਿ ਕੇ ਆ ਰਹੀ ਹੈ। ਮੇਰੇ ਵੀ ਜ਼ਿਲ੍ਹੇ ਫਾਜ਼ਿਲਕਾ ਦੇ ਵਿੱਚ ਮੈਨੂੰ ਕਹਿੰਦੇ ਵੀ ਆਓ ਜੀ ਕਾਈਆਂ ਬਣਾਓ, ਮੈਂ ਕਿਹਾ ਇੱਕ ਆਪਾਂ ਬਾਰਡਰ ਤੇ ਚੱਲੀਏ, ਆ ਕੇ ਕਾਈਆਂ ਬਣਾ ਲਾਂਗੇ। ਸੋ ਸਰਕਾਰ ਨੂੰ, ਨਰਿੰਦਰ ਮੋਦੀ ਨੂੰ ਇਹ ਕੰਮ ਸਾਡਾ ਕਰਨਾ ਹੀ ਪੈਣਾ ਹੈ। ਡੱਲੇਵਾਲ ਸਾਹਿਬ ਵਰਗਾ ਨਾ ਯੋਧਾ ਜੰਮਿਆ ਨਾ ਜੰਮੇਗਾ। ਗੁਰੂ ਨਾਨਕ ਪਾਤਸ਼ਾਹ, ਗੁਰੂ ਕਲਗੀਆਂ ਵਾਲੇ ਪਾਤਸ਼ਾਹ, ਗੁਰੂ ਗ੍ਰੰਥ ਸਾਹਿਬ ਪਿਤਾ ਜੀ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ, ਔਰ ਉਹਨਾਂ ਦੇ ਘਰਾਂ ਨੂੰ ਤਾਲਾ ਹੈ, ਸਾਰਾ ਪਰਿਵਾਰ ਇੱਥੇ ਬੈਠਾ ਹੈ। ਆਂਢੀ ਗੁਆਂਢੀ ਉਹਨਾਂ ਦੇ ਪਸ਼ੂ ਜਾਂ ਖੇਤੀ ਨੂੰ ਸੰਭਾਲਦੇ, ਔਰ ਕਣਕ ਵੀ ਉਹਨਾਂ ਦੀ ਖਰਾਬ ਹੋ ਗਈ ਹੈ। ਪਰ ਤੁਸੀਂ ਉਹਨਾਂ ਦਾ ਸਿਦਕ ਵੇਖੋ, ਇੱਕ ਕੈਂਸਰ ਦੇ ਪੇਸ਼ੈਂਟ ਹੋਣ ਦੇ ਨਾਤੇ ਤੇ ਦੇਖੋ ਤੁਸੀਂ ਸੜਕਾਂ ਤੇ ਸਾਨੂੰ ਬਾਤਾ ਦੇਖ ਲਓ ਕਿੰਨਾ ਸਮਾਂ ਹੋ ਗਿਆ।
ਜਥੇਬੰਦੀਆਂ ਨੂੰ ਕੀ ਕਹੋਗੇ ਜਿਹੜੀਆਂ ਅਲੱਗ-ਅਲੱਗ ਹੋ ਕੇ ਚੱਲ ਰਹੀਆਂ? ਮੁੱਦਾ ਇੱਕ ਆ, ਦੋ ਨਾਮ ਵੱਡੇ, ਦੋ ਚਿਹਰੇ ਨੇ ਜਿਹੜੇ ਜੋਗਿੰਦਰ ਸਿੰਘ ਉਗਰਾਹਾਂ, ਰੁਲਦੂ ਸਿੰਘ ਮਾਨਸਾ, ਕਿਸਾਨੀ ਅੰਦੋਲਨ ਬਾਰੇ ਅਜਿਹੇ ਬਿਆਨ ਦੇ ਰਹੇ ਨੇ ਜਿਸ ਨੂੰ ਸੁਣ ਕੇ ਕਿਸਾਨਾਂ ਨੂੰ ਵੀ ਗੁੱਸਾ ਆ ਜਾਂਦਾ ਜਿਹੜੇ ਇੱਥੇ ਬੈਠੇ।
ਇਹ ਜੀ ਮੈਂ ਇੱਕ ਤੁਹਾਨੂੰ ਬੇਨਤੀ ਕਰਦਾ, ਤੁਹਾਡੇ ਰਾਹੀਂ ਦੱਸ ਦਿੰਦਾ ਕਿ ਜਿਹੜੇ ਕਾਮਰੇਡ ਮਾਈਂਡਡ ਹੈ, ਇਹਨਾਂ ਨੂੰ ਤਾਂ ਫਤਿਹ ਬੁਲਾਉਣ ਤੋਂ ਨਫ਼ਰਤ ਹੈ, ਇਹਨਾਂ ਨੂੰ ਗੁਰੂ ਤੋਂ ਨਫ਼ਰਤ ਹੈ। ਇਸ ਕਰਕੇ ਮੇਰੀ ਬੇਨਤੀ ਹੈ ਇਹ ਸਿਆਣੇ ਬਣ ਜਾਣ, ਜੇ ਇਹਨਾਂ ਸੰਘਰਸ਼ 'ਚ ਨਹੀਂ ਵੀ ਆਉਣਾ ਤੇ ਭੰਡੀ ਪ੍ਰਚਾਰ ਨਾ ਕਰਨ, ਕਿਉਂਕਿ ਜਿਹੜੇ ਇੱਥੇ ਕਰ ਰਹੇ ਆ ਇਹਨਾਂ ਦੀਆਂ ਉਹਨਾਂ ਨੂੰ ਬਸ ਹਿੱਸਾ ਹੀ ਲੱਗ ਜਾਣੀਆਂ। ਰੁਲਦੂ ਮਾਨਸਾ ਦਾ ਕੀ ਕਹਿਣਾ, ਸਤਾਈ ਬੰਦੇ ਉਹਦੇ ਕੋਲੇ, ਹੋਰ ਤਾਂ ਨਾਲ ਹੈ ਨਹੀਂ। ਤੇ ਜੇ ਉਹਦੀ ਗੱਲ ਕਰੀਏ ਰਾਜੇਵਾਲ ਦੀ, ਉਹਨੂੰ ਆਪਦੇ ਪਿੰਡ ਚੋਂ ਤੇਰਾਂ ਵੋਟਾਂ ਪਈਆਂ ਸੀ, ਤੇ ਡੱਲੇਵਾਲ ਸਾਹਿਬ ਤਾਂ ਉਦੋਂ ਵੀ ਕਹਿੰਦੇ ਸੀ ਵੀ ਪੰਦਰਾਂ ਵੀਹ ਦਿਨ ਹੋਰ ਲਾ ਲਈਏ, ਸਾਰਾ ਕੰਮ ਕਰਕੇ ਹੀ ਚੱਲੀਏ। ਪਰ ਇਹ ਜਿਹੜਾ ਰਾਜੇਵਾਲ ਸੀ, ਇਹਨੂੰ ਇਹ ਸੀ ਮੈਂ ਮੁੱਖ ਮੰਤਰੀ ਬਣ ਜਾ, ਇਹ ਅੰਦਰ ਖਾਤੇ ਕੇਜਰੀਵਾਲ ਨਾਲ ਮੀਟਿੰਗਾਂ ਕਰਦਾ ਰਿਹਾ, ਸਾਡਾ ਨੁਕਸਾਨ ਹੀ ਤਾਂ ਹੋਇਆ ਜੀ।
ਬਿਲਕੁਲ, ਤਾਂ ਕਿਸਾਨ ਜਿਹੜੇ ਇੱਥੇ ਡਟੇ ਹੋਏ ਨੇ, ਮੈਂ ਪਹਿਲਾਂ ਵੀ ਸ਼ੁਰੂਆਤ ਦੇ ਵਿੱਚ ਕਿਹਾ ਕਿ ਅਜਿਹੀ ਠੰਡ ਦੇ ਵਿੱਚ ਜਿੱਥੇ ਲੋਕ ਘਰਾਂ ਚੋਂ ਨਿਕਲਣ ਤੋਂ ਗੁਰੇਜ਼ ਕਰਦੇ ਨੇ, ਪਰ ਇੱਥੇ ਦੇਸ਼ ਦਾ ਅੰਨਦਾਤਾ ਸੜਕਾਂ ਦੇ ਉੱਤੇ ਬੈਠਾ ਤੇ ਇੱਕ ਦੇਸ਼ ਦਾ ਅੰਨਦਾਤਾ ਕਿਸਾਨ ਲੀਡਰ ਸਵਾ ਮਹੀਨੇ ਤੋਂ ਭੁੱਖਾ, ਜੋ ਦੇਸ਼ ਦਾ ਢਿੱਡ ਭਰਨ ਵਾਲਾ ਅੰਨਦਾਤਾ ਅੱਜ ਭੁੱਖੇ ਸੌਣ ਨੂੰ ਮਜਬੂਰ ਆ। ਤਾਂ ਹਾਲੇ ਵੀ ਜਿਹੜੇ ਕੁਝ ਜਥੇਬੰਦੀਆਂ ਦੇ ਆਗੂ ਨੇ, ਜਿਹੜੀਆਂ ਦੂਜੀਆਂ ਜਥੇਬੰਦੀਆਂ ਆਪਣੀਆਂ ਵੱਖਰੀਆਂ ਡਫਲੀਆਂ ਵਜਾ ਰਹੇ ਨੇ, ਉਹਨਾਂ ਨੂੰ ਹਾਲੇ ਤੱਕ ਵੀ ਸੋਚ ਵਿਚਾਰ ਨਹੀਂ ਕੀਤਾ ਉਹਨਾਂ ਨੇ। ਤਾਂ ਉਹਨਾਂ ਨੂੰ ਇਹ ਜ਼ਰੂਰਤ ਹੈ ਕਿ ਅੱਜ ਇੱਕ ਕਿਸਾਨ ਲੀਡਰ ਤੁਹਾਡੇ ਲਈ, ਆਉਣ ਵਾਲੀਆਂ ਪੀੜ੍ਹੀਆਂ ਲਈ, ਉਹਨਾਂ ਦੀਆਂ ਜ਼ਮੀਨਾਂ ਲਈ, ਆਪਣੀਆਂ ਜ਼ਮੀਨਾਂ ਬਚਾਉਣ ਲਈ ਲੜ ਰਿਹਾ, ਪਰ ਦੂਜੇ ਪਾਸੇ ਤੁਸੀਂ ਅੱਜ ਉਸ ਦੀ ਸੋਚ ਤੇ ਪਹਿਰਾ ਦੇਣ ਦੀ ਬਜਾਏ ਉਹਨਾਂ ਦੇ ਪ੍ਰਤੀ ਖਿਲਾਫ ਜਿਹੜੇ ਨੇ ਅਜਿਹੀ ਬਿਆਨਬਾਜ਼ੀ ਕਰ ਰਹੇ ਨੇ। ਤਾਂ ਉਹਨਾਂ ਨੂੰ ਕਹਿਣ ਦੀ ਕੁਝ ਲੋੜ ਨਹੀਂ ਹੈ, ਸ਼ਾਇਦ ਜਿਹੜੇ ਹੁਣ ਕਿਸਾਨ ਨੇ ਉਹਨਾਂ ਨੇ ਬਹੁਤ ਕੁਝ ਕਹਿ ਦਿੱਤਾ। ਤਾਂ ਤਸਵੀਰਾਂ ਲਗਾਤਾਰ ਦਿਖਾ ਰਹੇ ਹਾਂ ਅਸੀਂ।
ਉਹਨਾਂ ਨੂੰ ਉਹਨਾਂ ਨੂੰ ਲਾਹਨਤਾਂ ਪੈ ਰਹੀਆਂ ਪਿੰਡਾਂ ਦੇ ਵਿੱਚ, ਉਹਨਾਂ ਨੂੰ ਪਿੰਡਾਂ ਦੇ ਵਿੱਚ ਲਾਹਨਤਾਂ ਪੈ ਰਹੀਆਂ ਜਿਹੜੀਆਂ ਜਥੇਬੰਦੀਆਂ ਘਰੇ ਬੈਠੀਆਂ ਆਹ ਕਾਦੀਆਂ ਦੇ ਆ। ਸਰਦਾਰ ਬਲਦੇਵ ਸਿੰਘ ਇਸਲਾਮ ਵਾਲਾ ਜ਼ਿਲ੍ਹਾ ਫਾਜ਼ਿਲਕਾ ਬਲਾਕ ਅਰਨੀ ਵਾਲੇ ਦੇ ਆਗੂ ਆ। ਇਹ ਕਹਿੰਦੇ ਵੀ ਮੈਨੂੰ ਕਾਦੀਆਂ ਨਾਲ ਨਹੀਂ, ਮੈਨੂੰ ਡੱਲੇਵਾਲ ਨਾਲ ਆ, ਮੈਨੂੰ ਕਿਸਾਨੀ ਨਸਲ ਤੇ ਫਸਲ ਇਹ ਬਚਾਉਣ ਨਾਲ ਆ, ਮੈਂ ਖਨੌਰੀ ਜਾਣਾ ਹੀ ਜਾਣਾ ਤੁਹਾਡੇ ਨਾਲ। ਅਸੀਂ ਦੋ ਗੱਡੀਆਂ ਲੈ ਕੇ ਕਮਾਲ ਵਾਲੇ ਤੋਂ ਦੋ ਪਹਿਲੋਂ ਭੇਜੀਆਂ ਸੀ, ਮੈਂ ਜ਼ਿਲ੍ਹੇ 'ਚ ਪ੍ਰਚਾਰ ਕਰਕੇ ਟੀਮਾਂ ਬਣਾ ਕੇ ਭੇਜਦਾ, ਔਰ ਗੁਰੂ ਸਾਹਿਬ ਦੀ ਕਿਰਪਾ ਜਿਹੜੇ ਨਗਰ 'ਚ ਵੀ ਅਨਾਉਂਸਮੈਂਟ ਕਰਾ ਕੇ ਜਾਂਦਾ ਉੱਥੇ ਪੰਜਾਹ ਸੌ ਬੰਦਾ ਜੋੜ ਕੇ ਹੀ ਆਉਣਾ ਜੀ।
ਤੁਸੀਂ ਕਾਦੀਆਂ ਜਥੇਬੰਦੀ ਦੇ ਨਾਲ ਜੁੜੇ ਹੋਏ ਹੋ, ਤੁਹਾਡੇ ਪ੍ਰਧਾਨ ਨੇ, ਤੁਸੀਂ ਉਹਨਾਂ ਨੂੰ ਕਿਹਾ ਨਹੀਂ ਕਿ ਜਗਜੀਤ ਸਿੰਘ ਡੱਲੇਵਾਲ ਤਾਂ ਮਰਨ ਵਰਤ ਤੇ ਬੈਠੇ ਨੇ, ਮਰਨ ਕਰਾ ਰਹੇ ਨੇ, ਤੁਸੀਂ ਹਲੇ ਵੀ ਇੱਥੇ ਅਲੱਗ-ਅਲੱਗ ਤੁਸੀਂ ਆਪਣੇ ਮਤਭੇਦ ਜਿਹੜੇ ਨੇ ਉਹ ਖਤਮ ਕਰਕੇ ਤੁਸੀਂ ਉੱਥੇ ਜਾਓ?
ਅਸੀਂ ਤਾਂ ਬਹੁਤ ਬਹੁਤ ਕਹਿੰਦੇ ਜੀ ਵੀ ਅਸੀਂ ਤਾਂ ਜੇ ਉਹਨਾਂ ਤੋਂ ਬਾਗੀ ਹੋ ਕੇ ਵੀ ਆਵਾਂਗੇ, ਜੇ ਸਾਡੇ ਨਾਲ ਨਹੀਂ ਤਾਂ ਉੱਥੇ ਬਾਗੀ ਹੋ ਕੇ ਅਸੀਂ ਆਵਾਂਗੇ, ਪਰ ਉਹ ਉਹਨਾਂ ਨੂੰ ਮੰਨਣਾ ਪੈਣਾ, ਆਉਣਾ ਪੈਣਾ। ਕਿੰਨੇ ਦਿਨ ਰੁਕਣਗੇ? ਆਉਣਾ ਪੈਣਾ। ਵੇਖ ਲਿਆ ਤੁਸੀਂ, ਆਉਣਗੇ, ਆਉਣਾ
ਹੁਣ ਕਿੰਨੇ ਕਿੰਨੇ ਤੁਸੀਂ ਜਿਹੜੇ ਕਿਸਾਨ ਉਹਨਾਂ ਤੋਂ ਅਲੱਗ ਹੋ ਕੇ ਜਥੇਬੰਦੀ ਤੋਂ ਤੁਸੀਂ,
ਸਾਰੇ ਵਿੱਚੋਂ ਨਿਕਲੀ ਆਉਂਦੇ ਜੀ, ਆਪ ਅਲੱਗ-ਅਲੱਗ ਹਰ ਪਿੰਡ ਚੋਂ ਨਿਕਲੀ ਆਉਂਦੇ, ਕੋਈ ਦੋ ਨਿਕਲੇ ਆਉਂਦੇ, ਕੋਈ ਦਸ, ਹਰ ਬੰਦੇ ਆਪੇ ਆਉਂਦੇ ਯਾਰ ਇਹ ਤਾਂ ਆਪਦੀਆਂ ਲੀਡਰੀਆਂ ਬੈਠੇ, ਅਸੀਂ ਤਾਂ ਉਹ ਮਰਦਾ ਤੇ ਉਹ
ਯਾਨੀ ਕਿ ਹੁਣ ਇੱਕ ਤੁਸੀਂ ਸਮਝਣ ਲੱਗ ਗਏ, ਤੁਸੀਂ ਉਹਨਾਂ ਦੀ ਸੋਚ ਨੂੰ ਪਹਿਲਾਂ ਸ਼ਾਇਦ ਨਹੀਂ ਸਮਝਿਆ ਸੀ ਕਿ ਉਹਨਾਂ ਦੀ ਸੋਚ ਕੀ ਸੀ, ਤੇ ਇੱਕ ਇੱਥੇ ਲੀਡਰ ਹੈ ਜਿਹੜਾ ਤੁਹਾਡੇ ਲਈ, ਤੁਹਾਡਾ ਲੀਡਰ ਜਿਹੜਾ ਮਰਨ ਵਰਤੇ ਬੈਠਾ।
ਅਸੀਂ ਤਾਂ ਉਹਨਾਂ ਦੇ ਥਾਂ ਤੇ ਆਪ ਵੀ ਮਰਨ ਨੂੰ ਤਿਆਰ ਆ ਵੀ ਸਾਡੀ ਮੌਤ ਦਾ ਮੈਦਾਨ ਮੇਰਾ ਵੀ ਰੱਖੋ, ਮੈਂ ਕੁਰਬਾਨੀ ਦੇਣ ਤਿਆਰ। ਮਹਾਰਾਜ ਦੀ ਜਿੰਦਾਬਾਦ ਰੱਖਿਓ।
ਬੋਲੇ ਸੋ ਨਿਹਾਲ। ਸਰਦਾਰ ਜਗਜੀਤ ਸਿੰਘ ਤੇਰੀ ਸੋਚ ਤੇ, ਸਰਦਾਰ ਜਗਜੀਤ ਸਿੰਘ ਤੇਰੀ ਸੋਚ ਤੇ, ਬੇਈਮਾਨਾਂ ਦਾ ਟੋਲਾ ਮੁਰਦਾਬਾਦ, ਕਿਸਾਨ ਮਜ਼ਦੂਰ ਦਾ ਖੂਨ ਪੀਣ ਵਾਲੀਆਂ ਜੋਕਾਂ ਮੁਰਦਾਬਾਦ, ਸਾਡੇ ਕਿਸਾਨਾਂ ਦਾ ਏਕਾ ਜਿੰਦਾਬਾਦ, ਖਨੌਰੀ ਤੇ ਕਿਸਾਨਾਂ ਦਾ ਏਕਾ ਜਿੰਦਾਬਾਦ, ਅੱਜ ਚਾਰ ਤਰੀਕ ਦੇ ਇਕੱਠ ਦਾ ਏਕਾ ਜਿੰਦਾਬਾਦ, ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤਾਂ ਬਿਲਕੁਲ ਲਗਾਤਾਰ ਤਸਵੀਰਾਂ ਦਿਖਾ ਰਹੇ ਹਾਂ ਜਿਸ ਤਰੀਕੇ ਨਾਲ ਕਿਸਾਨਾਂ ਦਾ ਜੋਸ਼ ਆ, ਤੁਹਾਨੂੰ ਹਰ ਪਲ ਦੀ ਇੱਥੇ ਅਪਡੇਟ ਦੇ ਰਹੇ ਹਾਂ। ਕੁਝ ਕਹਿਣਾ ਚਾਹੁੰਦੇ ਹੋ ਜੀ?
ਹਾਂਜੀ, ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਦੇਖੋ ਜਿਹੜੀਆਂ।
ਕਹਿਣਾ ਚਾਹੁੰਦੇ ਹੋ ਕੁਝ?